16 ਮਾਰਚ ਨੂੰ ਇਲੈਕਸ਼ਨ ਕੋਡ ਲੱਗਿਆ ਸੀ, ਜਦੋਂ ਦੇਸ਼ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਡਿਕਲੇਅਰ ਹੋਈ ਸੀ। ਸੋ ਅਪ੍ਰੈਲ, ਮਈ, ਜੂਨ, 3 ਮਹੀਨਿਆਂ ਤੋਂ ਉੱਪਰ ਹੋ ਗਿਆ ਜਦੋਂ ਦਾ ਇਲੈਕਸ਼ਨ ਕੋਡ ਲੱਗਿਆ, ਤਾਂ ਉਹਦੇ ਨਾਲ ਸਾਰੇ ਕੰਮ ਰੁਕ ਜਾਂਦੇ ਆ, ਵਿਕਾਸ ਦੇ ਸਾਰੇ ਕੰਮ ਰੁਕ ਜਾਂਦੇ ਆ। ਸੋ ਅੱਜ ਸਾਰੇ ਡਿਪਟੀ ਕਮਿਸ਼ਨਰ ਨੂੰ ਬੁਲਾਇਆ ਗਿਆ ਕਿ ਜਿੰਨੇ ਵੀ ਪੈਂਡਿੰਗ ਕੰਮ ਸੀ, ਜੋ ਕਿ ਆਮ ਆਦਮੀ ਪਾਰਟੀ ਦਾ, ਸਾਡੀ ਸਰਕਾਰ ਦਾ ਵਾਅਦਾ ਸੀ, ਜਿਹਦੇ 'ਚ ਭਾਵੇਂ ਉਹ ਡੋਰ ਟੂ ਡੋਰ ਕਣਕ ਦੀ ਡਿਲੀਵਰੀ ਹੋਵੇ, ਭਾਵੇਂ ਉਹ ਨੌਕਰੀਆਂ ਦੇਣ ਦਾ ਸਿਲਸਿਲਾ ਹੋਵੇ, ਭਾਵੇਂ ਉਹ ਸ਼ਹੀਦ ਫੌਜੀ ਜਵਾਨਾਂ ਨੂੰ ਜੋ ਡਿਊਟੀ ਦੌਰਾਨ ਸ਼ਹੀਦ ਹੋਏ ਉਹਨਾਂ ਨੂੰ ਮਾਨ ਸਨਮਾਨ, ਉਹਨਾਂ ਦੇ ਆਰਥਿਕ ਸਹਾਇਤਾ ਦਾ ਮਾਮਲਾ ਹੋਵੇ, ਤਾਂ ਸਾਰੇ ਕੰਮ ਜਿਹੜੇ ਨੇ ਉਹ ਜਲਦੀ ਤੋਂ ਜਲਦੀ ਦੁਬਾਰਾ ਸ਼ੁਰੂ ਕਰਕੇ ਤੇ ਉਹਨਾਂ ਨੂੰ ਨੇਪਰੇ ਚਾੜ੍ਹਨ ਲਈ ਸਖਤ ਹੁਕਮ ਦਿੱਤੇ ਗਏ ਨੇ, ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ। ਇੱਕ ਮੈਨੂੰ ਹੋਰ ਬਹੁਤ ਵਧੀਆ ਮੌਕਾ ਇਸ ਕਰਕੇ ਮਿਲ ਗਿਆ ਕਿ ਮੈਂ ਪੂਰੇ 3 ਮਹੀਨੇ ਪੰਜਾਬ ਦੇ ਪਿੰਡਾਂ 'ਚ ਸੀ, ਚਾਹੇ ਉਹ ਰੋਡ ਸ਼ੋਅ ਰਾਹੀਂ, ਚਾਹੇ ਉਹ ਕਿਸੇ ਛੋਟੀ ਮੋਟੀ ਰੈਲੀ ਰਾਹੀਂ ਜਾਂ ਵਲੰਟੀਅਰਾਂ ਦੀ ਮੀਟਿੰਗਾਂ ਰਾਹੀਂ, ਤਾਂ ਲੋਕਾਂ ਵੱਲੋਂ ਜੋ ਵੀ ਛੋਟੇ-ਛੋਟੇ ਸੁਝਾਅ, ਛੋਟੇ-ਛੋਟੇ ਸ਼ਿਕਵੇ ਜਾਂ ਸ਼ਿਕਾਇਤਾਂ ਸੀ, ਉਹ ਵੀ ਮੈਂ ਐਡ ਕਰਤੀਆਂ। ਕਿਸੇ ਵੀ ਦਫ਼ਤਰ ਦੇ ਵਿੱਚ, ਜੋ ਕਿ ਸਾਡਾ ਵਾਅਦਾ ਹੈ, ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦਿੱਲੀ 'ਚ ਵੀ, ਪੰਜਾਬ 'ਚ ਵੀ, ਇਹ ਸਾਡਾ ਵਾਅਦਾ ਹੈ, ਸਾਡੀ ਗਾਰੰਟੀ ਹੈ ਇਹ ਕਿ ਅਸੀਂ ਤਹਿਸੀਲਾਂ 'ਚ, ਅਸੀਂ ਪਟਵਾਰੀ ਦਫ਼ਤਰਾਂ 'ਚ, ਅਸੀਂ ਬੀਡੀਓ ਦਫ਼ਤਰਾਂ 'ਚ, ਅਸੀਂ ਡੀਸੀ ਦਫ਼ਤਰਾਂ 'ਚ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣ ਦੇਵਾਂਗੇ। ਸੋ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ, ਕੋਈ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ ਉੱਥੇ। ਔਰ ਕਰਪਸ਼ਨ, ਕੁਝ ਕੁਝ ਜਗ੍ਹਾ ਤੋਂ ਸ਼ਿਕਾਇਤਾਂ ਮਿਲੀਆਂ ਨੇ ਕਿ ਥੱਲੜੇ ਲੈਵਲ ਤੇ ਕਰਪਸ਼ਨ ਚੱਲ ਰਹੀ ਹੈ, ਤਾਂ ਇਹ ਸਖਤ ਹਦਾਇਤਾਂ ਦਿੱਤੀਆਂ ਗਈਆਂ ਮੇਰੇ ਵੱਲੋਂ ਬਤੌਰ ਮੁੱਖ ਮੰਤਰੀ ਕਿ ਜੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅਫਸਰ ਕਿਸੇ ਵੀ ਕੰਮ ਦੇ ਪੈਸੇ ਮੰਗਦਾ, ਕਮਿਸ਼ਨ ਮੰਗਦਾ ਜਾਂ ਕੋਈ ਗੈਰ ਕਾਨੂੰਨੀ ਕੰਮ ਕਰਦਾ, ਤਾਂ ਉਹਦਾ ਜ਼ਿੰਮੇਵਾਰ ਜਿਹੜਾ ਡੀਸੀ ਨੂੰ ਮੰਨਿਆ ਜਾਊਗਾ ਤੇ ਐਸਐਸਪੀ ਨੂੰ ਮੰਨਿਆ ਜਾਊਗਾ ਤੇ ਉਸ ਆਧਾਰ ਤੇ ਫਿਰ ਕਾਰਵਾਈ ਹੋਊਗੀ। ਕਿਉਂਕਿ ਇਸ ਕੰਮ ਵਾਸਤੇ ਅਸੀਂ ਐਂਟੀ ਕਰਪਸ਼ਨ ਹੈਲਪ ਸੈਂਟਰ ਵੀ ਖੋਲ੍ਹਿਆ ਹੋਇਆ। ਪਿਛਲੇ ਦਿਨੀਂ ਤੁਸੀਂ ਦੇਖਿਆ ਹੋਣਾ, ਪੁਲਿਸ ਵਾਲੇ ਫੜੇ ਦੋ, ਜਿਹੜੇ ਸਰਕਾਰੀ ਨੌਕਰੀ ਪੁਲਿਸ ਦੇ ਵਿੱਚ ਹੀ ਦਰਜਾ 4 ਸਰਕਾਰੀ ਨੌਕਰੀ ਦਿਵਾਉਣ ਦੇ ਬਦਲੇ 25,000 ਰੁਪਏ ਇੱਕ ਬੰਦੇ ਤੋਂ ਲੈਂਦੇ ਸੀ। 102 ਬੰਦਿਆਂ ਤੋਂ ਪੈਸੇ ਲਏ, 26 ਲੱਖ ਰੁਪਏ ਤੋਂ ਵੱਧ ਉਹਨਾਂ ਤੋਂ, 26,02,926 ਰੁਪਏ ਉਹਨਾਂ ਨੇ ਅਕਾਊਂਟਾਂ ਜਿਹੜੇ ਜਮ੍ਹਾਂ ਕਰਾਏ, ਉਹ ਬਰਾਮਦ ਹੋਏ। ਇੱਕ ਵਾਰੀ ਫੇਰ ਮੈਂ ਤੁਹਾਡੇ ਜ਼ਰੀਏ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ 9501200200, 9501200200, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ। ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਸਰਕਾਰੀ ਨੌਕਰੀ, 43,000 ਨੌਕਰੀਆਂ ਦੇਤੀਆਂ ਹੁਣ ਤੱਕ, ਇਹ ਹੋ ਨਹੀਂ ਸਕਦਾ ਕਿ 1 ਰੁਪਈਆ ਵੀ ਰਿਸ਼ਵਤ ਲੈ ਕੇ ਰੱਖਿਆ ਹੋਵੇ ਕੋਈ ਬੰਦਾ ਜਾਂ ਕੋਈ ਸਿਫਾਰਿਸ਼ ਲੱਗੀ ਹੋਵੇ। ਸੋ ਇਸ ਕਰਕੇ ਜੇ ਕੋਈ ਪੰਜਾਬ ਦੇ ਵਿੱਚ ਪੈਸੇ ਮੰਗਦਾ ਤਾਂ ਕਿਰਪਾ ਕਰਕੇ ਇਹਦੇ 'ਚ ਸਾਡਾ ਸਹਿਯੋਗ ਦਿਓ ਕਿ ਇਦਾਂ ਹੋ ਨਹੀਂ ਸਕਦਾ, ਕਿਉਂਕਿ ਇਹ ਸਾਡੀ ਗਰੰਟੀ ਹੈ ਰਿਸ਼ਵਤ ਨੂੰ ਖਤਮ ਕਰਨਾ ਤੇ ਲੋਕਾਂ ਨੂੰ ਰੋਜ਼ਗਾਰ ਦੇਣਾ। ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਹੋਰ ਸਰਕਾਰੀ ਨੌਕਰੀਆਂ ਮਿਲਣਗੀਆਂ। ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਵੀ ਕਹਿਣਾ ਕਿ ਪੜ੍ਹੋ, ਪੇਪਰ ਦਿਓ, ਮੈਰਿਟ 'ਚ ਆਓ, ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਅਹੁਦੇ ਜਿਹੜੇ ਨੇ ਉਹ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਦੋ ਕੁ ਗੱਲਾਂ ਅੱਜ ਮੈਂ ਹੋਰ ਜੋ ਐਡ ਕੀਤੀਆਂ ਨੇ ਜਿਹੜੀਆਂ ਅਸੀਂ ਹੁਣ, ਕਿਉਂਕਿ ਹਰ ਰੋਜ਼ ਸਿੱਖਣ ਦਾ ਮੌਕਾ ਮਿਲਦਾ ਹੈ ਲੋਕਾਂ 'ਚ ਜਾ ਕੇ, ਆਏ ਵੀ ਲੋਕਾਂ ਚੋਂ ਹੀ ਆ, ਰਹਿੰਦੇ ਵੀ ਲੋਕਾਂ 'ਚ ਹੀ ਆ, ਤਾਂ ਕਈ ਵਾਰੀ ਕੋਈ ਪ੍ਰੋਟੋਕਾਲ ਲੈਵਲ ਤੇ ਭਾਵੇਂ ਕੋਈ ਇਸ ਤਰ੍ਹਾਂ ਹੋ ਜਾਏ, ਨਹੀਂ ਤਾਂ ਮੈਂ ਕਿਸੇ ਨਾ ਕਿਸੇ ਲੈਵਲ ਤੇ ਲੋਕਾਂ ਨਾਲ ਇਨ ਟੱਚ ਰਹਿੰਦਾ ਹੀ ਹਾਂ, ਚਾਹੇ ਯਾਰਾਂ ਦੋਸਤਾਂ ਦੇ ਥਰੂ ਹੋਵਾਂ, ਚਾਹੇ ਪਰਿਵਾਰ ਦੇ ਥਰੂ ਹੋਈਏ। ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ ਜਾਊਗਾ। ਹਰ ਜ਼ਿਲ੍ਹੇ 'ਚ ਡੀਸੀ ਦਫ਼ਤਰ ਦੇ ਵਿੱਚ ਇੱਕ ਸੀਐਮ ਵਿੰਡੋ, ਚਾਹੇ ਮੁੱਖ ਮੰਤਰੀ ਸਹਾਇਤਾ ਕੇਂਦਰ ਕਹਿ ਲਓ ਇਹਨੂੰ, ਉਹ ਖੋਲ੍ਹਿਆ ਜਾਊਗਾ। ਉੱਥੇ ਅਫਸਰ ਬੈਠਣਗੇ, ਉੱਥੇ ਐਮਐਲਏ ਸਾਹਿਬਾਨ ਵੀ ਜਦੋਂ ਮਰਜ਼ੀ ਕੰਮ ਲੈ ਕੇ ਆ ਸਕਦੇ ਨੇ ਸਾਰੇ। ਉੱਥੇ ਕੋਈ ਵਲੰਟੀਅਰ ਸਾਡੀ ਪਾਰਟੀ ਦਾ ਕੰਮ ਲੈ ਕੇ ਆ ਸਕਦਾ ਉੱਥੇ, ਤੇ ਉਹ ਜਿੰਨਾ ਵੀ ਉੱਥੇ, ਜੇ ਤਾਂ ਉਹ ਕੰਮ ਜ਼ਿਲ੍ਹੇ ਲੈਵਲ ਦਾ ਹੀ ਹੈ ਤਾਂ ਉਹ ਇਮੀਡੀਏਟਲੀ ਉਸੇ ਵੇਲੇ ਉਸ ਕੰਮ ਨੂੰ ਡੀਸੀ ਜਾਂ ਜਿਹੜੇ ਵੀ ਅਫਸਰ ਨਾਲ ਸੰਬੰਧਿਤ ਹੈ ਉੱਥੇ ਟਰਾਂਸਫਰ ਕਰ ਦਿੱਤਾ ਜਾਊਗਾ ਵੀ ਤੂੰ ਉੱਥੇ ਚਲਾ ਜਾ ਭਾਈ, ਤੇਰਾ ਕੰਮ ਇੱਥੋਂ ਹੀ ਹੋ ਜਾਊਗਾ। ਜੇ ਉਹ ਮਿਨਿਸਟਰੀ ਲੈਵਲ ਦਾ ਕੰਮ ਹੈ ਤਾਂ ਸ਼ਾਮ ਤੱਕ ਮੇਰੇ ਕੋਲੇ ਸਾਰਾ ਕੁਝ ਹਰੇਕ ਜ਼ਿਲ੍ਹੇ ਤੋਂ ਉਹ ਸਕੈਨ ਹੋ ਕੇ ਆਊਗਾ। ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਜਾਂ ਡੈਸ਼ਬੋਰਡ, ਮੁੱਖ ਮੰਤਰੀ ਡੈਸ਼ਬੋਰਡ ਬਣਾਇਆ ਜਾ ਰਿਹਾ ਹੈ, ਜਿਹਦੇ 'ਚੋਂ ਕੰਮ ਸ਼ਾਮ ਤੱਕ ਇੱਥੇ ਆ ਜਾਣਗੇ।
ਸੰਬੰਧਿਤ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਉਸ ਬੰਦੇ ਨੂੰ ਫੋਨ ਕੀਤਾ ਜਾਊਗਾ ਅਗਲੇ ਦਿਨ ਜਾਂ ਉਸੇ ਦਿਨ ਕਿ ਤੁਹਾਡਾ ਜਿਹੜਾ ਕੰਮ ਸੀਗਾ, ਤੁਸੀਂ ਫਲਾਣੇ ਜ਼ਿਲ੍ਹੇ 'ਚ ਕੱਲ੍ਹ ਗਏ ਸੀ ਦਫ਼ਤਰ 'ਚ, ਉੱਥੇ ਮੁੱਖ ਮੰਤਰੀ ਸਹਾਇਤਾ ਕੇਂਦਰ 'ਚ, ਤੇ ਉਹ ਜਿਹੜਾ ਕੰਮ ਹੈ ਉਹ ਸੰਬੰਧਿਤ ਵਿਭਾਗ ਨੂੰ ਭੇਜ ਦਿੱਤਾ ਔਰ 1 ਜਾਂ 2 ਦਿਨਾਂ 'ਚ ਕੰਮ ਹੋ ਜਾਊਗਾ। ਜੇ ਕੋਈ ਕਾਗਜ਼ ਪੱਤਰ ਦੀ ਲੋੜ ਹੋਈ ਤਾਂ ਉਹਨੂੰ ਦੁਬਾਰਾ ਕਾਲ ਕਰ ਲਾਂਗੇ। ਮਤਲਬ ਹਫ਼ਤੇ 10 ਦਿਨ ਦੇ ਵਿੱਚ ਵਿੱਚ ਉਹ ਕੰਮ ਹੋਣਾ ਚਾਹੀਦਾ। ਕਾਗਜ਼ ਚਾਹੀਦੇ ਤਾਂ ਵੀ, ਜੇ ਕਾਗਜ਼ ਪੂਰੇ ਨੇ ਤਾਂ ਵੀ, ਨਹੀਂ ਪੂਰੇ ਤਾਂ ਵੀ ਉਹ ਉਸ ਬੰਦੇ ਨੂੰ ਇੱਕ ਰਿਸਪੌਂਸ ਮਿਲਣਾ ਚਾਹੀਦਾ। ਨੰਬਰ 1 ਤੇ ਹੋ ਗਿਆ ਮੁੱਖ ਮੰਤਰੀ ਸਹਾਇਤਾ ਕੇਂਦਰ। ਨੰਬਰ 2 ਤੇ ਹੋ ਗਿਆ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਮਹੀਨੇ ਦਾ ਪੂਰਾ ਰੋਸਟਰ ਜਾਰੀ ਕਰ ਦਿੱਤਾ ਜਾਊਗਾ। ਹਫ਼ਤੇ 'ਚ 2 ਦਿਨ, ਫਰਜ਼ ਕਰ ਲਓ ਸੋਮਵਾਰ ਤੇ ਵੀਰਵਾਰ, ਕਿਸੇ ਜ਼ਿਲ੍ਹੇ 'ਚ ਮੰਗਲਵਾਰ ਤੇ ਸ਼ੁੱਕਰਵਾਰ, ਕਿਸੇ ਜ਼ਿਲ੍ਹੇ 'ਚ ਬੁੱਧਵਾਰ ਤੇ ਸੋਮਵਾਰ, ਕਿ ਇਹਨਾਂ ਪਿੰਡਾਂ ਦੇ ਵਿੱਚ ਇੱਕ ਦਿਨ 'ਚ ਚਾਰ ਜਾਂ ਪੰਜ ਪਿੰਡਾਂ ਦੇ ਰੇਡੀਅਸ 'ਚ, ਵੱਡੇ ਪਿੰਡ 'ਚ ਸਪੀਕਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚ ਵੈਸੇ ਵੀ ਅਨਾਉਂਸਮੈਂਟ ਕਰਾਈ ਜਾਊਗੀ ਕਿ ਇਹਨਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਕੋਈ ਕੰਮ ਨੇ, ਰਜਿਸਟਰੀਆਂ ਨੇ, ਆਧਾਰ ਕਾਰਡ ਨੇ, ਜਾਂ ਜਾਤੀ ਪ੍ਰਮਾਣ ਪੱਤਰ ਹੈ, ਜਾਂ ਜਿਹਦੇ ਵਾਸਤੇ ਉਹਨਾਂ ਨੂੰ ਕੰਮ ਜਾਣਾ ਪੈਂਦਾ ਹੈ, ਇਸ ਪਿੰਡ ਦੇ ਵਿੱਚ 11 ਵਜੇ ਤੋਂ ਲੈ ਕੇ 2 ਵਜੇ ਤੱਕ, 11 ਵਜੇ ਤੋਂ ਲੈ ਕੇ 3 ਵਜੇ ਤੱਕ ਡੀਸੀ ਦਫ਼ਤਰ ਤੋਂ ਸਾਰੇ ਅਧਿਕਾਰੀ ਜਿਹੜੇ ਨੇ ਉਹ ਪਿੰਡ ਦੀ ਫਲਾਨੀ ਸੱਥ ਦੇ ਵਿੱਚ ਬੈਠਣਗੇ, ਆ ਕੇ ਆਪਣਾ ਕੰਮ ਕਰਵਾਓ। ਤੇ ਉਹਦੀ ਸਾਰੀ ਜਿਹੜੀ ਵੀਡੀਓ ਹੈ ਉਹ ਮੁੱਖ ਮੰਤਰੀ ਡੈਸ਼ਬੋਰਡ ਤੇ ਆਊਗੀ। ਦੋ, ਫਿਰ ਜਿਹੜਾ ਡੈਸ਼ਬੋਰਡ ਹੈ ਮੁੱਖ ਮੰਤਰੀ ਦਾ, ਇਹ ਬੜੀ ਯੂਨੀਕ ਗੱਲ ਹੈ, ਇਹ ਪਹਿਲਾਂ ਕਿਸੇ ਸਟੇਟ 'ਚ ਹੋਇਆ ਨਹੀਂ ਇਦਾਂ। ਅਸੀਂ ਉਹਦੇ ਹੁਣ ਕਿਉਂਕਿ ਕੋਡ ਲੱਗਣ ਕਰਕੇ ਰੁਕਿਆ ਹੋਇਆ ਸੀ, ਹੁਣ ਅਸੀਂ ਉਹ 'ਚ ਅੱਗੇ ਹੁਣ ਵਧ ਰਹੇ ਹਾਂ। ਤਾਂ AI ਦਾ ਇਸਤੇਮਾਲ ਕਰਕੇ ਮੈਂ ਗੱਡੀ ਦੇ ਵਿੱਚ ਜਾਣਾ ਤਾਂ ਮੈਂ ਗੱਡੀ ਜਾਂਦਾ ਜਾਂਦਾ ਆਪਣੇ ਆਈਪੈਡ ਤੇ ਇਹ ਦੇਖ ਸਕੂੰਗਾ ਕਿ ਕਿਹੜੀ ਤਹਿਸੀਲ ਦੇ ਵਿੱਚ ਹੁਣ ਤੱਕ ਕਿੰਨੀਆਂ ਰਜਿਸਟਰੀਆਂ ਹੋ ਗਈਆਂ, ਤਹਿਸੀਲਦਾਰ ਬੈਠਾ ਹੈ ਜਾਂ ਨਹੀਂ ਬੈਠਾ। ਜੇ ਉਹਨੇ 9:30 ਵਜੇ ਤੋਂ 10:30 ਵਜੇ ਤੱਕ ਤਾਂ ਪੰਜ ਰਜਿਸਟਰੀਆਂ ਕਰਤੀਆਂ, ਪਰ 12 ਵਜੇ ਤੱਕ ਇੱਕ ਵੀ ਨਹੀਂ ਕੀਤੀ, ਉਦੋਂ ਬਾਅਦ ਮੈਂ ਪਤਾ ਕਰ ਸਕਦਾ ਇਮੀਡੀਏਟਲੀ ਕਿ ਤਹਿਸੀਲਦਾਰ ਉੱਥੇ ਮੌਜੂਦ ਨਹੀਂ ਹੈਗਾ ਜਾਂ ਰਜਿਸਟਰੀਆਂ ਕਰਾਉਣ ਵਾਲੀ ਹੈ ਨਹੀਂ ਕੋਈ। ਯਾਨੀ ਕਿ ਮੇਰੀ ਜਿਹੜੀ ਬਾਜ਼ ਅੱਖ ਹੈ ਉਹ ਸਾਰੇ ਦਫ਼ਤਰਾਂ ਤੇ ਰਹੂਗੀ, ਤਾਂ ਕਿ ਮੇਰੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਉਹ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਤੋਂ ਬਚ ਸਕਣ। ਨੰਬਰ 3, ਦਫ਼ਤਰ ਜਾਂਦੇ ਹਾਂ, ਕਈ ਵਾਰੀ ਕੀ ਹੁੰਦਾ ਕਿ ਆਪਾਂ ਜਾ ਕੇ ਡੀਸੀ ਦਫ਼ਤਰ ਦੇ ਮੂਹਰੇ ਜਿਹੜੀਆਂ ਕੁਰਸੀਆਂ ਲੱਗੀਆਂ ਉੱਥੇ ਜਾ ਕੇ ਬਹਿ ਜਾਂਦੇ ਹਾਂ। ਘੰਟੇ ਡੇਢ ਘੰਟੇ ਬਾਅਦ ਵਾਰੀ ਆਉਂਦੀ ਹੈ। ਜਦੋਂ ਵਾਰੀ ਆਉਂਦੀ ਹੈ, ਡੀਸੀ ਸਾਹਿਬ ਕਹਿੰਦੇ, "ਤੇਰਾ ਕੰਮ ਤਾਂ ਹੈ ਹੀ ਨਹੀਂ ਇੱਥੇ, ਉਹ ਤਾਂ 2 ਨੰਬਰ ਫਲੋਰ ਤੇ 12 ਨੰਬਰ ਕਮਰੇ 'ਚ ਹੋਊਗਾ ਤੇਰਾ ਕੰਮ।" ਇਹ ਪਹਿਲਾਂ ਹੀ ਕਿਉਂ ਨਹੀਂ ਦੱਸਿਆ ਜਾਂਦਾ ਉਸ ਬੰਦੇ ਨੂੰ? ਤਾਂ ਇੱਕ ਸਵਾਗਤ ਅਤੇ ਸਹਾਇਤਾ ਕੇਂਦਰ ਜਾਣ ਸਾਰ ਜਿਹੜਾ ਉਹ ਮਿਲੂਗਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ, ਕਿ ਜਿਵੇਂ ਆਪਾਂ ਏਅਰਪੋਰਟ ਤੇ ਜਾਂਦੇ ਹਾਂ, ਆਪਾਂ ਟਿਕਟ ਫੜਾ ਦਿੰਦੇ ਹਾਂ ਇਨਫੋਰਮੇਸ਼ਨ ਸੈਂਟਰ ਤੇ, ਉਹ ਕਹਿੰਦੇ ਨੇ 34 ਨੰਬਰ ਤੇ ਤੁਹਾਡਾ ਜੀ ਚੈੱਕ ਇਨ ਚੱਲ ਰਹੀ ਹੈ, ਤੁਸੀਂ 34 ਨੰਬਰ ਜਿਹੜਾ ਕਾਊਂਟਰ ਤੇ ਚਲੇ ਜਾਓ। ਬਿਲਕੁਲ ਇਸੇ ਤਰ੍ਹਾਂ ਹੀ ਕੋਈ ਬੰਦਾ ਆਊਗਾ ਕਚਹਿਰੀ 'ਚ ਜਾਂ ਡੀਸੀ ਦਫ਼ਤਰ 'ਚ, ਉਹਨੂੰ ਦੱਸ ਦਿੱਤਾ ਜਾਊਗਾ ਉਸੇ ਵੇਲੇ ਹੀ ਕਿ ਤੇਰਾ ਜਿਹੜਾ ਕੰਮ ਹੈ ਉਹ ਫਸਟ ਫਲੋਰ ਤੇ 14 ਨੰਬਰ ਕਮਰੇ 'ਚ ਹੋਊਗਾ ਤੇ ਤੂੰ ਉੱਥੇ ਚਲਾ ਜਾ ਤੇ ਕੋਈ ਦਿੱਕਤ ਹੋਈ ਤਾਂ ਸਾਨੂੰ ਦੱਸ ਦੇ। ਸੋ ਇੱਕ ਨਵੇਂ ਕਿਸਮ ਦਾ, ਇੱਕ ਨਵੇਂ ਅਲੱਗ ਲੈਵਲ ਦਾ ਜਿਹੜਾ ਨੈਕਸਟ ਲੈਵਲ ਜਿਹੜਾ ਪ੍ਰਸ਼ਾਸਨ ਅਸੀਂ ਉਹ ਦੇਣਾ ਚਾਹੁੰਦੇ ਹਾਂ, ਉਹ ਹੁਣ ਅਸੀਂ ਇਹ ਕੱਲ੍ਹ ਤੋਂ ਹੀ ਲਾਗੂ ਕਰਤਾ। ਇਹਦੇ ਵਾਸਤੇ ਕੋਈ ਇਹ ਨਹੀਂ ਹੈਗਾ ਕਿ ਉਹ ਜਾਣਗੇ ਜਾਂ ਕੋਈ ਟ੍ਰੇਨਿੰਗ ਹੋਊਗੀ, ਕੁਛ ਨਹੀਂ। ਸਿੱਧਾ ਕਹਿਤਾ ਡੀਸੀਆਂ ਨੂੰ, ਐਸਐਸਪੀਜ਼ ਨੂੰ ਕੱਲ੍ਹ ਨੂੰ ਬੁਲਾਇਆ ਹੋਇਆ, ਪਰ ਉਹਨੂੰ ਦੱਸਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ, ਜੇ ਕੋਈ ਖੱਜਲ ਖੁਆਰੀ ਹੋਈ, ਜੇ ਕੋਈ ਕਰਪਸ਼ਨ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਔਰ ਕਿਸੇ ਵੀ ਕਿਸਮ ਦਾ ਲੋਕਾਂ ਦਾ ਕੰਮ ਇਸ ਤਰ੍ਹਾਂ ਦਾ ਨਾ ਹੋਵੇ, ਕੋਈ ਰੇਅਰੈਸਟ ਆਫ ਰੇਅਰ ਕੇਸ ਹੋਵੇ ਵੀ ਉਹਨੂੰ ਚੰਡੀਗੜ੍ਹ ਆਉਣਾ ਪੈ ਜੇ, ਨਹੀਂ ਤਾਂ ਅਸੀਂ ਮਾਲਵਾ, ਮਾਝਾ, ਦੁਆਬਾ ਉੱਥੇ ਸਾਰੇ ਡੀਸੀ ਦਫ਼ਤਰਾਂ 'ਚ ਤੇ ਵੈਸੇ ਵੀ ਐਮਐਲਏ ਦੇ ਜਿਹੜੇ ਸਾਰੇ ਦਫ਼ਤਰ ਨੇ ਉਹਨਾਂ ਨੂੰ ਪਾਵਰਫੁੱਲ, ਹੋਰ ਪਾਵਰਫੁੱਲ ਕਰਾਂਗੇ ਕਿ ਐਮਐਲਏ ਕੋਲੇ ਜਿਹੜੇ ਲੋਕ ਆਉਂਦੇ ਨੇ ਉਹ ਉਹਨਾਂ ਦੇ ਕੰਮ ਉੱਥੇ ਹੀ ਕਰਾ ਸਕੇ। ਜੇ ਚੰਡੀਗੜ੍ਹ ਆਉਣਾ ਵੀ ਪੈ ਰਿਹਾ ਕਿਸੇ ਨਾ ਕਿਸੇ ਕੇਸ 'ਚ ਤਾਂ ਉਹ ਡਿਪਾਰਟਮੈਂਟ, ਸੰਬੰਧਿਤ ਡਿਪਾਰਟਮੈਂਟ ਉਸੇ ਦਿਨ ਹੀ ਉਹਦਾ ਕੰਮ ਜਿਹੜਾ ਕਰਕੇ ਉਹਨੂੰ ਵਾਪਸ ਕੀਤਾ ਜਾਵੇ। ਸੋ ਵੱਡੇ ਪੱਧਰ ਤੇ ਪ੍ਰਸ਼ਾਸਨਿਕ ਸੁਧਾਰ ਜਿਹੜੇ ਨੇ ਉਹਦੇ ਬਾਰੇ ਗੱਲ ਹੋਈ ਹੈ। ਬਾਕੀ ਡਰੱਗ, ਕੱਲ੍ਹ ਨੂੰ ਪੁਲਿਸ ਬੁਲਾਈ ਹੋਈ ਹੈ। ਤੁਸੀਂ ਦੇਖ ਰਹੇ ਹੋਵੋਗੇ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਜਾ ਰਹੀਆਂ ਨੇ। 500 ਪੁਲਿਸ ਵਾਲਾ ਕੱਲੇ ਜਲੰਧਰ ਜ਼ਿਲ੍ਹੇ 'ਚ ਬਦਲਿਆ। ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਪਿਛਲੇ 10-10 ਸਾਲ ਤੋਂ ਉੱਥੇ ਹੀ ਪੈ ਗਈਆਂ ਤੇ ਉਹਨਾਂ ਤੇ ਪੂਰਾ ਜਿਹੜਾ 2-3 ਮਹੀਨੇ 'ਚ ਅਸੀਂ ਬਣਾਇਆ ਹੈ, ਸਾਡੇ ਕੋਲੇ ਰੋਸਟਰ ਬਣ ਗਿਆ, ਸਾਰਾ ਹੋਮਵਰਕ ਹੋ ਗਿਆ, ਉਹਦੇ ਮੁਤਾਬਕ ਅਸੀਂ ਹੁਣ ਕੰਮ ਕਰਾਂਗੇ।
ਸਰ, ਮੌਨਸੂਨਸ ਨੂੰ ਲੈ ਕੇ, ਸਰ, ਮੌਨਸੂਨਸ ਆ ਰਹੇ ਨੇ, ਹੜ੍ਹਾਂ ਨੂੰ ਲੈ ਕੇ ਕੀ?
ਉਹਦੀ ਮੋਨੀਟਰਿੰਗ ਡਾਇਰੈਕਟ ਤੁਸੀਂ ਕਰੋਗੇ?
ਹਾਂਜੀ।
ਜਾਂ ਫਿਰ ਜ਼ਿਲ੍ਹੇ ਦਾ ਡਿਪਟੀ?
ਅਫਸਰ ਹੋਣਗੇ ਜੀ।
ਨਹੀਂ, ਕਿਸ ਲੈਵਲ ਦੇ?
ਨਹੀਂ, ਕਿੱਥੇ ਕਹਿੰਦੇ ਹੋ ਤੁਸੀਂ?
ਡਿਸਟ੍ਰਿਕਟ ਲੈਵਲ ਤੇ ਮੁੱਖ
ਡਿਸਟ੍ਰਿਕਟ ਲੈਵਲ ਤੇ ਆਈਏਐਸ ਤੇ ਪੀਸੀਐਸ ਅਫਸਰ ਹੋਣਗੇ ਜੀ, ਐਮਐਲਏ ਸਾਹਿਬਾਨ ਉੱਥੇ ਜੋ ਜਾਣਗੇ ਜੀ, ਸਿਵਲ ਮਾਰਸ਼ਲ ਵੀ ਲਾਵਾਂਗੇ ਜਿਹੜੇ ਕਿ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਨਗੇ। ਜਿਵੇਂ ਤੁਸੀਂ ਦੇਖਦੇ ਹੋਗੇ ਚੰਡੀਗੜ੍ਹ 'ਚ ਪੁਲਿਸ ਦੇ ਨਾਲ ਨਾਲ ਇੱਕ ਸਿਵਲ ਮਾਰਸ਼ਲ ਵੀ ਖੜਦੇ ਆ ਨਾਲ। ਸੋ ਇਸ ਤਾਂ ਕਿ ਉਹ ਅਫਸਰਾਂ ਤੇ ਵੀ ਚੈੱਕ ਰਵੇ ਤੇ ਉਸੇ ਵੇਲੇ ਡਿਪਟੀ ਕਮਿਸ਼ਨਰ ਬੈਠਾ ਹੈ, ਉਸੇ ਵੇਲੇ ਉਹ ਬੈਠੇ ਨੇ, ਤਾਂ ਡਿਪਟੀ ਕਮਿਸ਼ਨਰ ਤੇ ਵੀ ਇਹ ਜ਼ਿੰਮੇਵਾਰੀ ਬਣੂਗੀ ਕਿ ਤੂੰ ਇਹਨਾਂ ਨੂੰ ਵੀ ਕੰਮ ਤੋਂ ਨਹੀਂ ਰੋਕਣਾ ਕਿ ਤੇ ਨਾਲ ਇਹ ਹੈ ਵੀ ਆਪ ਵੀ ਉੱਥੇ ਹੀ ਬਹਿਣਾ ਹੈ। ਇਹ ਨਾ ਹੋਵੇ ਕਿ ਆਪ ਪਿਛਲੇ ਦਰਵਾਜ਼ੇ ਥਾਈਂ ਲੰਘ ਗਏ।
ਸਾਹਿਬ, ਜਿਵੇਂ ਤੁਸੀਂ ਐਸਐਸਪੀ ਤੇ ਡੀਸੀ ਦਾ ਕਿਹਾ ਵੀ ਜ਼ਿੰਮੇਵਾਰੀ ਫਿਕਸ ਹੋਊਗੀ, ਤਾਂ ਫਾਰਮੂਲਾ ਕੀ ਰਹੂ? ਕਿਉਂਕਿ ਹੁਣ ਤੱਕ ਕਈ ਵਾਰੀ ਇਹ ਕਹਿ ਤਾਂ ਦਿੱਤੀ ਗਈਆਂ, ਪਰ ਹਜੇ ਤੱਕ ਕਿਸੇ
ਨਹੀਂ, ਅਸੀਂ ਹੁਣ ਬਣਾਇਆ, ਅਸਲ 'ਚ ਬਹੁਤ ਬਹੁਤ ਲੋਕਲ ਲੈਵਲ ਤੇ ਹੋਮਵਰਕ ਕੀਤਾ, ਉਹਨੂੰ ਅਸੀਂ ਲਾਗੂ ਕਰ ਰਹੇ ਹਾਂ, ਕਿਉਂਕਿ 3 ਮਹੀਨੇ ਲੰਬਾ ਤਾਂ ਇਲੈਕਸ਼ਨ ਕੋਡ ਹੀ ਹੋ ਗਿਆ, ਕੀ ਕਰੀਏ ਹੁਣ? ਸੋ ਹੁਣ ਅਸੀਂ ਇਮੀਡੀਏਟਲੀ, ਤਾਈਓ ਇਮੀਡੀਏਟਲੀ ਸਾਰੇ ਅਫਸਰ ਬੁਲਾਏ ਨੇ ਤੇ ਕੋਈ ਅਫਸਰਾਂ ਨੂੰ ਵੀ ਕਿਹਾ, ਕੋਈ ਤੁਹਾਨੂੰ ਬੰਦਾ ਇਹ ਕਹਿ ਰਿਹਾ ਕੋਈ ਇਲੀਗਲ ਕੰਮ ਕਰਨ ਨੂੰ, ਜਾਂ ਕੋਈ ਤੁਹਾਨੂੰ ਇਹ ਕਹਿ ਰਿਹਾ ਆਹ ਕੰਮ ਕਰਕੇ ਦੇਣਾ ਹੈ, ਜਾਂ ਕੋਈ ਮੈਂ ਤਹਾਂ ਤੋਂ ਬੋਲਦਾ ਜਾਂ ਮੈਂ ਫਲਾਣੇ ਥਾਂ ਤੋਂ ਬੋਲਦਾ, ਉਹ ਨਹੀਂ ਚੱਲੂਗਾ ਜੀ। ਸੋ ਇਸ ਕਰਕੇ ਤੁਹਾਡਾ ਕੀ ਸਵਾਲ ਸੀ?
ਸਰ, ਮੇਰਾ ਹੜ੍ਹਾਂ ਨੂੰ ਲੈ ਕੇ ਸਵਾਲ ਸੀਗਾ ਕਿ ਮੌਨਸੂਨ
ਹਾਂ, ਸਾਰੀ ਜਿਹੜੀ ਜੇ ਦੇਖੋ, ਝੋਨੇ ਦਾ ਸੀਜ਼ਨ ਚੱਲ ਪਿਆ, ਪਹਿਲੀ ਵਾਰ ਹੋਇਆ ਕਿ ਜਿਹੜਾ 60 ਤੋਂ 70% ਦੇ ਨੇੜੇ ਤੇੜੇ ਪਾਣੀ ਨਹਿਰੀ ਜਾ ਰਿਹਾ ਹੈ। ਤੇ ਕੱਲ ਨੂੰ ਮੈਂ ਜਾ ਰਿਹਾ, ਮੈਂ ਘੱਗਰ ਤੇ ਆਲੇ ਦੁਆਲੇ ਦੇ ਪਿੰਡਾਂ 'ਚ ਜਾ ਰਿਹਾ। ਕੱਲ ਨੂੰ ਮੈਂ ਮਕਰੋੜ ਸਾਹਿਬ ਜਾਊਂਗਾ, ਉੱਥੇ ਹੋਤੀਪੁਰ, ਕੁਦਨੀ, ਹਾਂਡਾ, ਮੰਡਵੀ, ਚਾਂਦੂ, ਥੇੜੀ ਪਿੰਡ ਜਿਹੜੇ ਹੜ੍ਹਾਂ 'ਚ ਆਮ ਤੌਰ ਤੇ ਘੱਗਰ ਦੁਆਰਾ ਮਾਰ ਪੈਂਦੀ ਹੈ, ਉੱਥੇ ਮੈਂ ਜਾਊਂਗਾ, ਮੈਂ ਵਿਜ਼ਿਟ ਕਰਨ ਜਾਊਂਗਾ। ਤੇ ਕਿਉਂਕਿ ਹਜੇ ਵੀ ਟਾਈਮ ਹੈਗਾ ਕਿ ਬੋਰੀਆਂ ਭਰ ਕੇ ਰੱਖ ਲਈਆਂ ਗਈਆਂ ਨੇ, ਪਹਿਲਾਂ ਹੀ ਪ੍ਰਬੰਧ ਕਰ ਲਏ ਗਏ ਨੇ, ਜਿਹੜੇ ਬਾਅਦ ਦੇ ਵਿੱਚ ਕਰਦੇ ਹੁੰਦੇ ਆ ਉਹ ਬੂਹੇ ਆਈ ਜੰਝ, ਆਪਣੇ ਪੰਜਾਬੀ 'ਚ ਸਾਡੇ ਜੰਝ ਦੀ ਬਜਾਏ ਜੰਨ ਕਹਿੰਦੇ ਆ, ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਉਹ ਕੰਮ ਨਹੀਂ ਹੋਣਾ ਚਾਹੀਦਾ। ਸੋ ਅਸੀਂ ਪਹਿਲਾਂ ਹੀ ਜਿਹੜਾ ਹੈ ਉਹ ਪੂਰੇ ਪ੍ਰਬੰਧ ਕਰਕੇ ਮਾਝੇ 'ਚ ਵੀ, ਮਾਲਵੇ 'ਚ, ਦੁਆਬੇ 'ਚ ਉੱਥੇ ਜਾਵਾਂਗੇ।
ਸੀਐਮ ਸਾਹਿਬ, ਇੱਕ ਚੀਜ਼ ਹੈ ਕਿ ਤੁਸੀਂ ਬੇਸ਼ੱਕ ਤੁਹਾਡੀ ਮਨਸ਼ਾ ਸਹੀ ਹੋਵੇ, ਬੇਸ਼ੱਕ ਤੁਸੀਂ ਲੱਗੇ ਹੋਏ ਹੋਵੋ, ਪਰ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਹੈ ਕਿ ਤੁਸੀਂ ਆਰਡਰ ਕਰਤੇ, ਪਰ ਗਰਾਊਂਡ ਲੈਵਲ ਤੇ ਹੁਣ ਅਸੀਂ ਕਈ ਨਹਿਰਾਂ ਦੇਖੀਆਂ, ਸੂਏ ਦੇਖੇ, ਉਹ ਖਾਲੀ ਤਾਂ ਤਾਂ ਰੱਖੇ ਗਏ ਸੀ ਕਿ ਸਫਾਈ ਹੋਣੀ ਆ, ਪਰ ਲੋਕਲ ਲੈਵਲ ਤੇ ਅਧਿਕਾਰੀ ਉਹਦੇ ਚ ਲਾਪਰਵਾਹੀ
ਅਫਸਰਸ਼ਾਹੀ ਲੇਟ
ਨਹੀਂ, ਕੋਈ ਨਾ ਕੋਈ ਕਿਸੇ ਨਾ ਕਿਸੇ ਪੱਧਰ ਤੇ ਹੋ ਜਾਂਦਾ ਹੋਊਗਾ, ਕਿਉਂਕਿ ਕੰਮ ਕਰਨ ਦੀ ਆਦਤ ਪਾਉਣ 'ਚ ਥੋੜਾ ਟਾਈਮ ਲੱਗੂਗਾ। 75 ਸਾਲ ਹੋ ਗਏ, ਠੀਕ ਹੈ ਨਾ? ਕਈ ਵਾਰੀ ਇਹੋ ਜਿਹੀਆਂ ਵੀ ਨਹਿਰਾਂ ਨੇ ਜਿਹਨਾਂ 'ਚ ਕਦੇ ਪਾਣੀ ਨਹੀਂ ਆਇਆ, ਹੁਣ ਪਾਣੀ ਛੱਡਤਾ ਟੁੱਟ ਗਈਆਂ, ਮਤਲਬ ਉਹਨਾਂ ਦੇ ਜਿਹੜੇ ਕਿਨਾਰੇ ਪੋਲੇ ਹੋਏ ਹੋਏ ਆ। ਕੋਈ ਗੱਲ ਨਹੀਂ, ਤੇ ਟੁੱਟਣਗੇ ਵੀ ਤਾਂਹੀਓ ਜੇ ਪਾਣੀ ਆਊਗਾ ਨਾ। ਸੋ ਕਰ ਲਾਂਗੇ, ਕਰ ਲਾਂਗੇ, ਠੀਕ ਹੈ, ਪ੍ਰਬੰਧ ਕਰ ਲਾਂਗੇ, ਪਰ ਕੁਝ ਨਾ ਕੁਝ ਨਵਾਂ ਹੋ ਰਿਹਾ ਹੈ। ਤੇ ਬਾਕੀ ਪ੍ਰਸ਼ਾਸਨਿਕ ਪੱਧਰ ਤੇ, ਪੁਲਿਸ ਪੱਧਰ ਤੇ ਲੋਕਾਂ ਦੀ ਕੋਈ ਖੱਜਲ ਖੁਆਰੀ ਨਹੀਂ ਹੋਊਗੀ। ਜੋ ਅਸੀਂ ਵਾਅਦਾ ਕਰਕੇ ਆਏ ਹਾਂ ਕਿ ਸਰਕਾਰ ਤੁਹਾਡੇ ਦੁਆਰ, ਜੋ ਮੈਂ ਜਿਸ ਦਿਨ ਰਿਜ਼ਲਟ ਆਏ ਸੀ 10 ਮਾਰਚ ਨੂੰ, ਜੋ ਮੈਂ ਸੰਗਰੂਰ ਉੱਪਰ ਛੱਤ ਤੇ ਕਰਕੇ ਕਿਹਾ ਸੀਗਾ ਕਿ ਹੁਣ ਜਿਹੜੀ ਸਰਕਾਰ ਹੈ ਉਹ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ ਚੱਲੂਗੀ, ਉਹ ਅਸੀਂ ਸਾਬਤ ਕਰਨਾ। ਪਹਿਲਾਂ ਵੀ ਕਰ ਚੁੱਕੇ ਹਾਂ ਅਸੀਂ, ਪਹਿਲਾਂ ਵੀ ਮੈਂ ਪਿੰਡਾਂ ਜਾਂਦਾ ਰਹਿਣਾ, ਮੈਂ ਹਸਪਤਾਲ ਜਾਂਦਾ ਰਹਿਣਾ, ਔਰ ਮੇਰੇ ਖਿਆਲ 'ਚ ਜਿੰਨੀ ਵਾਰੀ ਤੁਹਾਡੇ ਨਾਲ ਮੁਲਾਕਾਤ ਹੋ ਗਈ, ਉਨੀ ਵਾਰੀ ਤਾਂ ਮੇਰੇ ਖਿਆਲ 'ਚ 15 ਸਾਲ 'ਚ ਇਹਨਾਂ ਦੋਨਾਂ ਤਿੰਨ ਦਿਨ ਹੀ ਹੋਈ ਹੋਣੀ। ਤੁਸੀਂ ਮੈਨੂੰ ਜਿੱਥੇ ਮਰਜ਼ੀ ਖੜਾ ਲੈਂਦੇ ਹੋ, ਕੋਈ ਯੂਟਿਊਬਰ ਵੀ ਹੋਵੇ ਭਾਵੇਂ ਜੇ ਮੈਂ ਕੋਈ ਚੈਨਲ ਦਾ ਨਾਮ ਨਹੀਂ ਦੇਖਦਾ ਕਿ ਵੱਡਾ ਛੋਟਾ ਹੈ, ਮੈਂ ਕਹਿੰਦਾ ਕੋਈ ਵੀ, ਚਾਹੇ ਤੁਸੀਂ ਤੁਹਾਡੇ ਚੋਂ ਕੋਈ ਇਨਫੋਰਮੇਸ਼ਨ ਤੁਹਾਡੇ ਕੋਲੋਂ ਵੀ ਬਹੁਤ ਸਾਰੀ ਮਿਲ ਸਕਦੀ ਹੈ, ਤੁਹਾਡੇ ਸਵਾਲ ਚੋਂ ਮੈਨੂੰ ਬਹੁਤ ਕੁਝ ਕਈ ਵਾਰੀ ਸਿੱਖਣ ਨੂੰ ਮਿਲ ਸਕਦਾ ਹੈ। ਸੋ ਸਾਰਿਆਂ ਨੇ ਇਕੱਠਿਆਂ ਨੇ ਇਹ ਕਰਨਾ ਹੈ ਔਰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦਾ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਹੈ, ਉਹ ਪੂਰਾ ਕਰਨਾ।
ਸਾਹਿਬ, AIPF ਵੱਲੋਂ
ਇਮਤਿਹਾਨ ਦੀ ਘੜੀ ਆ ਗਈ ਹੈ ਜੀ।
ਜਲੰਧਰ ਜਿਹੜਾ ਤੁਹਾਨੂੰ ਇਹ ਆਲ ਇੰਡੀਆ ਇੱਕ ਫੈਡਰੇਸ਼ਨ ਵੱਲੋਂ ਤੁਹਾਨੂੰ ਇੱਕ ਲੈਟਰ ਵੀ ਮਿਲੀ ਹੋਏਗੀ ਬਿਜਲੀ ਨੂੰ ਲੈ ਕੇ, ਕਹਿੰਦੇ ਫਿਰ ਇੱਕ ਵਾਰੀ ਸੰਕੇਤ ਜਿਹੜੇ ਜਤਾਏ ਜਾ ਰਹੇ ਨੇ। ਪਿਛਲੇ ਸਾਲ ਤੁਸੀਂ ਆਫਿਸਿਸ ਦੇ ਟਾਈਮ ਜਿਹੜੇ ਚੇਂਜ ਕੀਤੇ ਸੀ, ਕੁਝ ਅਜਿਹਾ ਕਦਮ ਇਸ ਸਾਲ
ਨਹੀਂ, ਹਜੇ ਤਾਂ ਇਸ ਤਰ੍ਹਾਂ ਦਾ ਹਜੇ, ਕਿਉਂਕਿ ਸਾਰੇ ਜਿਹੜੇ ਅਫਸਰ ਸੀਗੇ ਉਹ ਇਲੈਕਸ਼ਨ ਦੀਆਂ ਡਿਊਟੀਆਂ 'ਚ ਬਿਜ਼ੀ ਸੀਗੇ। ਸੋ ਇਸ ਤਰ੍ਹਾਂ ਦਾ ਹੁਣ ਕੋਈ, ਕਿਉਂਕਿ ਹੁਣ ਤਾਂ ਸਾਰਾ ਸੀਜ਼ਨ ਹੀ ਮਤਲਬ 10 ਦਿਨ ਦਾ ਪੀਕ ਸੀਜ਼ਨ ਰਹਿ ਗਿਆ। ਤੇ 15 ਜੂਨ ਤੋਂ ਇਸ ਵਾਰ ਅਸੀਂ ਤਾਈਓ ਇੱਕੋ ਹੀ ਤਰੀਕ ਦਿੱਤੀ ਹੈ ਝੋਨਾ ਲਾਉਣ ਦੀ, ਕਿਉਂਕਿ ਬਿਜਲੀ ਸਾਡੇ ਕੋਲੇ ਆਮ ਹੈ, ਬਿਜਲੀ ਦੀ ਕੋਈ ਕਮੀ ਨਹੀਂ, ਠੀਕ ਹੈ ਨਾ? ਹਾਂ, ਲੋਕਲ ਫਾਲਟ ਕਿਤੇ ਹੋ ਸਕਦਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਕਰਕੇ ਹੋ ਸਕਦਾ ਕਿਤੇ ਕੋਈ ਟਰਾਂਸਫਾਰਮਰ ਜਾਂ ਕੋਈ ਗ੍ਰਿਡ ਦੀ ਕੋਈ ਲੋਕਲ ਫਾਲਟ ਹੋ ਜੇ, ਅਦਰਵਾਈਜ਼ ਕੋਈ ਇਦਾਂ ਦੀ ਪ੍ਰੋਬਲਮ ਨਹੀਂ।
नीट परीक्षा को लेकर कल आम आदमी पार्टी पूरे देश में प्रदर्शन करने वाले, पंजाब में भी होगा। नीट परीक्षा में जितनी गड़बड़ी हुई है।
ਦੇਖੋ, ਇਹਨੂੰ ਦੇਖੋ, ਇਸ ਪੇਪਰ ਲੀਕ ਦਾ ਮਤਲਬ ਤੁਸੀਂ ਇੱਕ ਬੱਚੇ ਦਾ ਫਿਊਚਰ ਖਤਮ ਕਰਤਾ। ਇੱਕ ਬੱਚਾ ਸਵੇਰੇ 3:30 ਵਜੇ ਦਾ ਅਲਾਰਮ ਲਾ ਕੇ ਪੜ੍ਹਦਾ ਉੱਠ ਕੇ ਤੇ ਰਾਤ ਦੇ 12-12 ਵਜੇ ਤੱਕ ਪੜ੍ਹਦਾ, ਤੇ ਉਹਨੂੰ ਇਹ ਹੁੰਦਾ ਮੇਰੀ ਕਿਤਾਬ ਜਿਹੜੀ ਹੈ ਮੇਰਾ ਫਿਊਚਰ ਬਦਲ ਦੂਗੀ, ਮੇਰੇ ਫੈਮਿਲੀ ਦਾ ਫਿਊਚਰ ਬਦਲ ਦੂਗੀ। ਅਚਾਨਕ ਤੁਹਾਨੂੰ ਪਤਾ ਲੱਗੇ ਕਿ ਇੱਕ ਬੱਚੇ ਨੂੰ 2-4 ਘੰਟੇ ਪਹਿਲਾਂ ਹੀ ਪੇਪਰ ਦਾ ਪਤਾ ਲੱਗ ਗਿਆ ਤੇ ਉਹਨੇ ਫਿਰ ਉਹ ਪੇਪਰ ਜਿਹੜਾ ਕਰਤਾ ਜਾਂ ਉਹਨੂੰ ਗ੍ਰੇਸ ਮਾਰਕ ਮਿਲ ਗਏ, ਇਹ ਤਾਂ ਚੰਗਾ ਨਹੀਂ ਗੱਲ। ਦੇਖੋ, ਟੈਲੈਂਟ ਦਾ ਜਿਹੜਾ ਟੈਸਟ ਹੈ ਉਹ ਜੇ ਟੈਸਟ ਹੋ ਰਿਹਾ ਤਾਂ ਟੈਸਟ ਜਿਹੜਾ ਉਸ ਤਰ੍ਹਾਂ ਦਾ ਹੋਵੇ ਕਿ ਲੈਵਲ ਫੀਲਡ ਮਿਲਣਾ ਚਾਹੀਦਾ। ਪੇਪਰ ਮਤਲਬ ਮੈਂ ਗੁਜਰਾਤ 'ਚ ਜਦੋਂ ਜਾਂਦਾ ਸੀ ਉਦੋਂ ਮੈਨੂੰ ਬਹੁਤ ਸ਼ਿਕਾਇਤਾਂ ਆਉਂਦੀਆਂ ਸੀ, ਜਦੋਂ ਗੁਜਰਾਤ ਜਾਂਦੇ ਉਹਨੂੰ ਕਹਿੰਦੇ ਆ ਪੇਪਰ ਫੂਟਾ। ਉਹ ਬੱਚੇ ਜਿਹੜੇ ਨੇ ਸਾਨੂੰ ਨਾਰੇ ਤਖਤੀਆਂ ਤੇ ਲਿਖ ਕੇ ਦਿਖਾਉਂਦੇ ਹੁੰਦੇ ਸੀ, ਪੇਪਰ ਫੂਟਾ ਸੁਪਨਾ ਟੂਟਾ, ਮਤਲਬ ਸੁਪਨੇ ਤੋੜਨ ਵਾਲੀ ਗੱਲ ਹੈ। ਔਰ ਸਰਕਾਰ ਨੇ ਆਉਣ ਸਾਰ ਬਿਆਨ ਦਿੱਤਾ ਕੋਈ ਪੇਪਰ ਨਹੀਂ ਲੀਕ ਹੋਇਆ ਜੀ, ਤੇ ਉਹ ਵਿਚਾਰੇ ਫਿਰਦੇ ਆ। ਮੈਨੂੰ ਤਾਂ ਇਸ ਗੱਲ ਦੀ ਵੀ ਦੁੱਖ ਹੋਇਆ ਕਿ ਜਿਹੜੇ ਬੱਚਿਆਂ ਤੇ ਜ਼ਿੰਮੇਵਾਰੀ ਦਾ ਜਿਹੜਾ ਅੱਗੇ ਪੜ੍ਹਨਾ ਹੈ, ਪੜ੍ਹ ਕੇ ਅਫਸਰ ਬਣਨਾ, ਡਾਕਟਰ ਬਣਨਾ, ਉਹ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਹਦੀ ਬਜਾਏ ਉਹ ਤਾਂ ਵਿਚਾਰੇ ਵਕੀਲ ਕਰਦੇ ਫਿਰਦੇ ਆ, ਉਹ ਤਾਂ ਕਚਹਿਰੀਆਂ 'ਚ ਫਿਰਦੇ ਧੱਕੇ ਖਾਂਦੇ। ਸੋ ਇਹ ਨਹੀਂ ਹੋਣਾ ਚਾਹੀਦਾ ਔਰ ਲੈਵਲ ਫੀਲਡ ਮਿਲਣਾ ਚਾਹੀਦਾ। ਇਸ ਕਰਕੇ ਅਸੀਂ ਇਹ ਪੇਪਰ ਲੀਕ ਦਾ ਜਿਹੜਾ ਵਿਰੋਧ ਕਰਦੇ। ਪੰਜਾਬ 'ਚ ਹੋਇਆ ਸੀ ਪਹਿਲਾਂ ਇੱਕ ਵਾਰੀ ਨਾਇਬ ਤਹਿਸੀਲਦਾਰ ਦਾ, ਅਸੀਂ ਸਾਰਾ ਪੇਪਰ ਕੈਂਸਲ ਕਰਕੇ ਦੁਬਾਰਾ ਲਿਆ। ਉਹ ਬੱਚੇ ਜਿਹੜੇ ਅਸਲੀ ਬੱਚੇ ਸੀ ਉਹ ਬੱਚੇ ਫੇਰ ਅੱਗੇ ਆ ਗਏ, ਔਰ ਜਿਹੜੇ ਪਹਿਲਾਂ ਫਸਟ ਆਏ ਸੀ ਉਹ ਕਿਤੇ ਨੇੜੇ ਤੇੜੇ ਵੀ ਨਹੀਂ ਆਏ।
ਸੀਐਮ ਸਾਹਿਬ, ਜਲੰਧਰ ਜ਼ਿਮਨੀ ਚੋਣ ਦੇ ਵਿੱਚ ਫਿਰ
ਦੇਖੋ ਜੀ, ਮੈਂ ਹਜੇ ਕੋਈ ਕੋਠੀ ਨਹੀਂ ਲਈ, ਪਰ ਹਾਂ ਮੈਂ ਸੰਗਰੂਰ ਵੀ ਕਿਰਾਏ ਤੇ ਰਹਿਣਾ, ਜਲੰਧਰ ਵੀ ਕਿਰਾਏ ਤੇ ਕੋਠੀ ਘਰ ਲੈ ਲਾਂਗੇ, ਪਰ ਉਹ ਇਕੱਲੇ ਐ ਨਹੀਂ ਹੈਗਾ ਕਿ 10 ਜੁਲਾਈ ਤੱਕ ਲਵਾਂਗੇ, ਫਿਰ ਉਹਨੂੰ ਉਧਰਲੇ ਏਰੀਏ ਦਾ ਦਫ਼ਤਰ ਹੀ ਬਣਾ ਲਾਂਗੇ ਜੀ। 7 ਦਿਨ ਹਫਤੇ ਦੇ ਹੁੰਦੇ ਨੇ, 2 ਦਿਨ ਜਲੰਧਰ ਲਾਇਆ ਕਰਾਂਗੇ, 3 ਦਿਨ ਜਲੰਧਰ ਲਾਇਆ ਕਰਾਂਗੇ, 4 ਦਿਨ ਇਸੇ ਕੰਮ ਤੇ ਹੀ ਹੈ ਜੀ ਹੁਣ, ਠੀਕ ਹੈ ਨਾ। ਮੈਂ ਤਾਂ ਕੋਈ ਕਿਸੇ ਖੱਡਾਂ 'ਚ ਦਾ ਹਿੱਸਾ ਪਾਉਣਾ ਨਹੀਂ, ਕਿਸੇ ਠੇਕਿਆਂ 'ਚ ਹਿੱਸਾ ਨਹੀਂ ਪਾਉਣਾ, ਕਿਸੇ ਹਵੇਲੀਆਂ 'ਚ ਹਿੱਸਾ ਨਹੀਂ ਪਾਉਣਾ, ਪਰ ਹਾਂ ਪਾਉਣਾ ਹਿੱਸਾ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹੀ ਪਾਉਣਾ। ਔਰ ਜਿੰਨਾ ਵੀ ਲੋਕਾਂ ਨੇ ਇਸ Election 'ਚ ਜਿੰਨਾ ਪਿਆਰ ਦਿੱਤਾ ਉਹਦੇ ਲਈ ਮੈਂ ਧੰਨਵਾਦ, ਮੇਰੇ ਸਿਰ ਮੱਥੇ ਸਾਰਾ ਫਤਵਾ। ਕਮੀ ਸਾਡੇ ਵਾਲੇ ਪਾਸਿਓਂ ਭਾਵੇਂ ਕੋਈ ਰਹਿ ਗਈ ਹੋਵੇ, ਲੋਕਾਂ ਵਾਲੇ ਪਾਸਿਓਂ ਕੋਈ ਕਮੀ ਨਹੀਂ ਰਹੀ। ਤੇ ਜਦੋਂ ਵੀ ਹਾਂ ਜਿਹਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਕੁਝ ਜਗ੍ਹਾ ਤੋਂ ਕਮੀਆਂ ਜਿਹੜੀਆਂ ਸਾਹਮਣੇ ਆਈਆਂ, ਜਿਵੇਂ ਅੱਜ ਅਸੀਂ ਮੀਟਿੰਗ ਬੁਲਾਈ ਹੈ, ਇਸ ਤਰ੍ਹਾਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਰਹੂਗਾ ਤਾਂ ਕਿ ਜਿਹੜੀਆਂ ਕੋਈ ਕਮੀਆਂ ਰਹੀਆਂ ਉਹ ਸੁਝਾਅ ਜਿਹੜੇ ਆਏ ਨਵੇਂ, ਮੇਰੇ ਕੋਲੇ ਲਗਭਗ ਇਦੋਂ ਵੱਡਾ ਹੋਊਗਾ ਉਹ ਥੱਬਾ ਜਿਹੜਾ ਮੰਗ ਪੱਤਰਾਂ ਦਾ ਜਿਹੜਾ ਮੈਂ ਫੜਿਆ, ਜਿਹੜਾ ਮੈਂ ਜਦੋਂ ਰੋਡ ਸ਼ੋਅ ਤੇ ਜਾਂਦਾ ਸੀਗਾ ਤਾਂ ਰਸਤੇ 'ਚ ਲੈ ਕੇ ਖੜ ਜਾਂਦੇ ਸੀ, ਮੈਂ ਉਹ ਮੰਗ ਪੱਤਰ ਫੜ ਲੈਂਦਾ ਸੀ। ਮੈਨੂੰ ਬਹੁਤ ਸਾਰਾ ਸ਼ਾਇਦ ਉਹ ਮੰਗ ਪੱਤਰ ਮੇਰੇ ਤੱਕ ਵੈਸੇ ਨਾ ਪਹੁੰਚਦੇ, ਅਧਿਕਾਰੀ ਕਈ ਵਾਰੀ ਆਲੋਚਨਾ ਨੂੰ ਵੀ ਤਾਰੀਫ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ, ਪਰ ਮੈਂ ਉਦਾਂ ਦਾ ਨਹੀਂ, ਮੈਂ ਸਿੱਧਾ ਆਈ ਕੰਟੈਕਟ 'ਚ।
ਮਾਨ ਸਾਹਿਬ, ਇੱਕ ਨਾ ਮਤਲਬ
14 ਦਿਨਾਂ 14 ਮੌਤਾਂ ਲੈ ਕੇ ਬੜਾ
ਨਹੀਂ, ਦੇਖੋ ਜੀ, ਨਸ਼ੇ ਵਿਰੁੱਧ ਤਾਂ ਇੱਕ ਪੂਰਾ ਸਮਾਜਿਕ ਲਹਿਰ ਬਣਾਉਣੀ ਪਊਗੀ, ਜੋ ਕਿ ਹੁਣ ਤੁਹਾਨੂੰ ਹੁਣ ਕਿਉਂਕਿ ਅਸੀਂ ਬਹੁਤ ਓਨਾ ਚਿਰ ਅਸੀਂ ਇਹ ਨਹੀਂ ਹੈ ਕਿ ਇਕੱਲਾ ਵੋਟਾਂ ਮੰਗੇ, ਮੈਂ ਨਾਲ ਮੀਟਿੰਗਾਂ ਕਰਦਾ ਸੀ ਅਫਸਰਾਂ ਦੀਆਂ ਕਿ ਇਸ ਇਲਾਕੇ 'ਚੋਂ ਖਬਰਾਂ ਨੇ, ਪਤਾ ਕਰੋ ਕਿਸ ਲੈਵਲ ਤੇ ਨਸ਼ਾ ਵਿਕ ਰਿਹਾ ਹੈ। ਜਿਹੜੇ ਲੋਕਲ ਨੇ, ਜਿਹੜੇ ਪਿੰਡ 'ਚ ਨਸ਼ਾ ਵੇਚਣ ਆਉਂਦੇ ਨੇ ਉਹਨਾਂ ਨੂੰ ਲੋਕ ਜਾਣਦੇ ਨੇ, ਪਰ ਕਈ ਜਗ੍ਹਾ ਤੇ ਇਹ ਵੀ ਹੈ ਕਿ ਲੋਕ ਫੜਾਉਂਦੇ ਨੇ, ਜਿਹੜੇ ਫੜਾਉਂਦੇ ਨੇ ਉਹ ਬਾਅਦ 'ਚ ਆਉਂਦੇ ਨੇ, ਜਿਹਨੂੰ ਫੜਾ ਕੇ ਆਉਂਦੇ ਨੇ, ਉਹ ਪਹਿਲਾਂ ਆ ਕੇ ਬੈਠਾ ਹੁੰਦਾ। ਸੋ ਇਹ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਨੇ, ਉਹਨਾਂ ਨੂੰ ਤੋੜ ਕੇ ਨੈਕਸਸ ਇਹ ਦੁਬਾਰਾ ਕਰਨਾ ਪਊਗਾ। ਹਾਂ, ਨਾਲ ਮੈਡੀਕਲ ਤੇ ਨਾਲ ਜਿਹੜਾ ਮਾਨਸਿਕ ਤੌਰ ਤੇ ਸਾਈਕੈਟ੍ਰਿਸਟ ਰੱਖ ਕੇ ਉਹਨਾਂ ਦੀ ਕਾਉਂਸਲਿੰਗ ਕਰਨੀ ਪਊ ਬੱਚਿਆਂ ਦੀ। ਜਿਹੜੇ ਜਿਹੜੇ ਡਰੱਗ ਦੇ ਵਿੱਚ ਆ ਗਏ, ਉਹਨਾਂ ਨੂੰ ਤਾਂ ਮੈਂ ਮਰੀਜ਼ ਮੰਨਦਾ, ਉਹਨੂੰ ਮੈਂ ਪੇਸ਼ੈਂਟ ਕਹੂੰਗਾ, ਮੈਂ ਉਹਨਾਂ ਨੂੰ ਐਡਿਕਟਡ ਨਹੀਂ ਕਹਿੰਦਾ। ਸੋ ਉਹਨਾਂ ਨੂੰ ਵੀ ਠੀਕ ਕਰਾਂਗੇ ਤੇ ਕੋਈ ਐਸੀ ਗੱਲ ਨਹੀਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਉਹ ਪਾਤਰ ਸਾਹਿਬ ਦਾ ਸ਼ੇਅਰ ਹੈ, ਕੀ ਹੋਇਆ ਜੇ ਪਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਆਪਾਂ ਕਲਮੇ ਲੱਭ ਲਾਂਗੇ ਪੰਜਾਬ ਨੂੰ ਰੰਗਲਾ ਬਣਾਉਣ ਦੇ, ਪਰ ਆਪਾਂ ਨੂੰ ਫੁੱਲਾਂ ਜੋਗੀ ਜ਼ਮੀਨ ਰੱਖਣੀ ਪਊ।
ਮਾਨ ਸਾਹਿਬ, ਹਰਿਆਲੀ ਨੂੰ ਬਚਾਉਣ ਦੇ ਲਈ ਜੇਕਰ ਪੰਚਾਇਤਾਂ ਤੱਕ ਕੋਈ ਅਜਿਹਾ ਉਪਰਾਲਾ ਕੀਤਾ ਜਾਵੇ ਕਿ ਪੰਚਾਇਤਾਂ ਦੀ ਜ਼ਮੀਨ ਤੇ ਰੁੱਖ ਲਗਵਾ ਤੇ ਜੰਗਲ ਬਣਾ
ਨਹੀਂ, ਅਸੀਂ ਇਹਦੇ ਤੇ ਵੀ ਕਰ ਰਹੇ ਹਾਂ ਕਿ ਘੱਟੋ ਘੱਟ ਜਿੱਥੇ ਇੱਕ ਕਨੈਕਸ਼ਨ ਹੈ ਉੱਥੇ ਅਪੀਲ ਕਰ ਰਿਹਾ ਮੈਂ, ਕੋਈ ਮੈਂ ਇਹ ਨਹੀਂ ਕਰ ਰਿਹਾ, ਉਹ ਆਰਡਰ ਕਰਤਾ ਮੈਂ ਕਿ ਜਿੱਥੇ ਟਿਊਬਵੈੱਲ ਚੱਲਦਾ ਉੱਥੇ ਘੱਟੋ ਘੱਟ ਦੋ ਚਾਰ ਦਰਖਤ ਤਾਂ ਹੋਣ ਨਾ। ਆਪਾਂ ਤਾਂ ਇਹ ਸਮਝਣ ਲੱਗੇ ਪਤਾ ਨਹੀਂ ਦਰਖਤ ਸਾਡੇ ਦੁਸ਼ਮਣ ਨੇ। ਸੋ ਅੱਜ ਹਾਲਾਤ ਇਹ ਨੇ, ਦੁਬਈ ਦਾ ਟੈਂਪਰੇਚਰ 37 ਡਿਗਰੀ ਹੈ, ਪੰਜਾਬ ਦਾ ਟੈਂਪਰੇਚਰ 50 ਡਿਗਰੀ ਹੈ, ਕਿਉਂਕਿ ਉਹਨਾਂ ਨੇ ਦਰਖਤ ਲਾਏ ਨੇ, ਅਸੀਂ ਦਰਖਤਾਂ ਨੂੰ ਅੱਗ ਲਾਈ ਹੈ। ਆਹ ਨਵਾਂ ਨਵਾਂ ਚੱਲ ਪਿਆ ਹੁਣ, ਮਤਲਬ ਕਣਕ ਦੇ ਨਾੜ ਨੂੰ ਵੀ ਅੱਗ ਲਾਉਣ ਲੱਗ ਗਏ। ਉਹਦੇ ਨਾਲ ਕੀ ਹੈ, ਸੜਕਾਂ ਦੇ ਨੇੜੇ ਤੇੜੇ ਵਾਲਾ ਜਿਹੜੇ ਸਾਰੇ ਦਰਖਤ ਨੇ ਉਹ ਇੱਕ ਵਾਰੀ ਝੁਲਸ ਗਏ, ਇੱਕ ਵਾਰੀ ਝੁਲਸੇ ਗਏ ਤਾਂ ਫਿਰ ਦੁਬਾਰੇ ਉਹ ਵਾਪਸ ਨਹੀਂ। ਪਰ ਹਾਂ, ਇਹ ਹੈ ਕਿ ਪੰਜਾਬ ਦੇ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਦੱਸਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਵਚਨ ਤੇ ਵੀ ਸਾਨੂੰ ਥੋੜ੍ਹਾ ਬਹੁਤ ਪੂਰਾ ਉਤਰਨ ਦੀ ਲੋੜ ਹੈ। ਸਰਕਾਰ ਵੱਲੋਂ ਕੋਈ ਅਸੀਂ ਕਮੀ ਨਹੀਂ ਰਹਿਣ ਦੇਵਾਂਗੇ ਕਿ ਇਸ ਪੱਖੋਂ ਜੀ ਸਰਕਾਰ ਕਿਧਰੇ ਹੋਰ ਸੀ, ਆਮ ਲੋਕ। ਮੈਂ ਕਹਿੰਦਾ ਜੇ ਕੋਈ ਸਾਡੇ ਕੋਲੇ ਬਾਬਾ ਸੀਚੇਵਾਲ ਜੀ ਸਾਡੇ ਰਾਜ ਸਭਾ ਦੇ ਮੈਂਬਰ ਨੇ, ਅੱਜ ਕੱਲ੍ਹ ਤਾਂ 5-5 ਫੁੱਟ ਦੇ, 10-10 ਫੁੱਟ ਦੇ ਜਿਹੜੇ ਨੇ ਬੂਟੇ ਮਿਲ ਜਾਂਦੇ ਨੇ ਨਰਸਰੀਆਂ ਚੋਂ, ਯਾਨੀ ਕਿ ਚੱਕ ਕੇ ਲਾਉਣੇ ਹੀ ਨੇ। ਕਿਸੇ ਅਵਾਰਾ ਪਸ਼ੂ ਦਾ ਜਾਂ ਕਿਸੇ ਦਾ ਹੋਰ ਦਾ ਜਾਂ ਕੋਈ ਟਰੀ ਗਾਰਡ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਸੋ ਫਿਰ ਵੀ ਜੇ ਆਪਾਂ ਪੰਜਾਬ ਨੂੰ ਆਪਾਂ ਕਲਰ ਮਤਲਬ ਬਣਾਉਣਾ ਹੈ ਤਾਂ ਹੁਣ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਕਿ ਜਿਹੜਾ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਹੋਰ ਜ਼ਿਆਦਾ ਨੀਚੇ ਜਾ ਰਿਹਾ, ਤੇ ਮੈਂ ਕੋਸ਼ਿਸ਼ ਇਹ ਕਰ ਰਿਹਾ, ਬੇਨਤੀ ਕਰ ਰਿਹਾ ਕਿ ਨਹਿਰਾਂ ਦਾ ਪਾਣੀ ਵਰਤ ਲਓ। ਅਸੀਂ ਨਹਿਰਾਂ ਵਾਲੇ ਪਾਣੀ ਨੂੰ ਬਹੁਤ ਵੱਡੇ ਪੱਧਰ ਤੇ ਅਸੀਂ ਲੱਗੇ ਹੋਏ ਹਾਂ ਕਿ ਨਹਿਰਾਂ ਵਾਲਾ ਪਾਣੀ ਜਿਹੜਾ ਉਹ ਚਲਾ ਜਾਵੇ ਖੇਤਾਂ ਤੱਕ, ਤਾਂ ਕਿ ਟਿਊਬਵੈੱਲ ਨਾ ਚਲਾਉਣਾ ਪਵੇ, ਠੀਕ ਹੈ ਨਾ? ਸੋ ਲੱਗੇ ਤਾਂ ਹੋਏ ਆ, ਬਾਕੀ ਅੱਗੇ ਲੋਕ ਨੇ, ਪਬਲਿਕ ਹੈ ਜੀ।
ਮਾਨ ਸਾਹਿਬ, ਐਮਪੀ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਟੇਬਲ ਟਾਕ ਦੇ ਨਾਲ ਮੈਂ ਖਾਲਿਸਤਾਨ ਦੀ ਮੰਗ ਕਰਾਂਗਾ। ਨਾਲ ਹੀ ਉਹਨਾਂ ਨੇ ਕਿਹਾ, ਸੁਖਜਿੰਦਰ ਰੰਧਾਵਾ ਨੇ ਵੀ ਕਿਹਾ ਕਿ ਅਕਾਲੀ ਦਲ ਦਾ ਪੰਜਾਬ 'ਚ
ਇਹ ਉਹਨਾਂ ਇਹ ਉਹਨਾਂ ਨਾਲ ਗੱਲ ਕਰੋ ਜੀ, ਇਹ ਉਹਨਾਂ ਨਾਲ ਗੱਲ ਕਰੋ।
ਜਲੰਧਰ ਵੈਸਟ ਤੋਂ
ਬਹੁਤ ਮਾੜੇ ਹਾਲਾਤ ਨੇ, ਉੱਥੇ ਜਾਨਵਰ ਮਰ ਰਹੇ ਨੇ, ਕੋਲੇ ਪਿੰਡਾਂ ਵਾਲੇ ਨੇ ਜਿਹੜੇ ਉਹ ਪਰਚ ਡੈਮ।
ਕਿੱਥੇ ਜੀ? ਹਾਂਜੀ ਹਾਂਜੀ।
ਉੱਥੇ ਜਾਨਵਰ ਬਹੁਤ ਵੱਡੇ ਤੌਰ ਤੇ ਮਰ ਰਹੇ ਨੇ, ਜਿਹੜੇ ਪਿੰਡਾਂ ਵਾਲੇ ਨੇ ਉਹ ਆਪਦੇ ਤੌਰ ਤੇ ਕਰ ਰਹੇ ਨੇ ਜੀ।
ਨਹੀਂ ਦੇਖੋ, ਪਤਾ ਕੀ ਹੈ, ਕਈ ਵਾਰੀ ਸਾਨੂੰ ਗਲਤਫਹਿਮੀਆਂ ਵੀ ਹੋ ਜਾਂਦੀਆਂ ਨੇ ਕਿ ਪਤਾ ਨਹੀਂ ਜੇ ਆਹ ਦਰਖਤ ਲੱਗ ਗਿਆ ਧਰਤੀ 'ਚੋਂ ਪਾਣੀ ਖਾ ਜਾਊਗਾ, ਇਹ ਤਾਂ ਸਾਡੀ ਫਸਲ ਨਹੀਂ ਹੋਣ ਦੇਊਗਾ। ਇਸ ਤਰ੍ਹਾਂ ਦਾ ਅੱਜ ਕੱਲ੍ਹ ਕੋਈ ਪ੍ਰੋਬਲਮ ਨਹੀਂ ਹੈ। ਆਪਣੇ ਯੂਨੀਵਰਸਿਟੀ ਹੈ ਆਪਣੇ ਕੋਲੇ, ਆਪਣੇ ਕੋਲੇ ਇੰਨਾ ਵਧੀਆ ਵਾਤਾਵਰਨ ਨੂੰ ਬਚਾਉਣ ਵਾਲੇ ਪ੍ਰੇਮੀ ਨੇ। ਬਹੁਤ ਸਾਰੇ ਪਿੰਡਾਂ ਦੇ ਪਿੰਡ ਨੇ ਜਿੱਥੇ ਅੱਜ ਵੀ ਪਰਾਲੀ ਨੂੰ ਅੱਗ ਨਹੀਂ ਲਾਉਂਦੇ। ਬਹੁਤ ਸਾਰੇ ਪਿੰਡਾਂ ਦੇ ਪਿੰਡ ਨੇ ਜਿੱਥੇ ਜਿਹੜੇ ਨੇ ਉਹ ਹਰਿਆਲੀ ਵਾਸਤੇ ਮਤਲਬ ਐਫਰਟ ਕਰਦੇ ਰਹਿੰਦੇ, ਆਪਦੇ ਵੱਲੋਂ ਕਰਦੇ ਰਹਿੰਦੇ ਆ। ਕੋਈ NRI ਸਹਾਇਤਾ ਕਰਦਾ, ਕੋਈ ਕਿਵੇਂ ਕਰਦਾ। ਪਰ ਮੈਨੂੰ ਲੱਗਦਾ ਮੈਂ।